ਪਿੰਡ ਸ਼ਾਹਪੁਰ ਦੇ ਡਾਕਟਰ ਅਸ਼ਨੀ ਮਨੀ ਸ਼ਾਹਪੁਰ ਵੱਲੋਂ ਸਮੂਹ ਨਗਰ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਪਿੰਡ ਦੇ ਵਿੱਚ ਸਰਬਪੱਖੀ ਵਿਕਾਸ ਕਰਵਾਉਣ ਲਈ ਪਾਰਟੀ ਬਾਜੀ ਤੋਂ ਉੱਠ ਕੇ ਗ੍ਰਾਮ ਪੰਚਾਇਤ ਬਣਾਈ ਜਾਵੇ, ਤਾਂ ਜੋ ਪਿੰਡ ਦੇ ਵਿੱਚ ਵਿਕਾਸ ਕਾਰਜ ਹੋ ਸਕਣ। ਪਿੰਡ ਦੀ ਸੇਵਾ ਲਈ ਮੈਂ ਸਰਪੰਚੀ ਦੇ ਪੇਪਰ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਨਾਮਜ਼ਦ ਕੀਤੇ ਹਨ। ਮੇਰੀ ਸਮੂਹ ਪਿੰਡ ਵਾਸੀਆਂ ਨੂੰ ਅਪੀਲ ਹੈ ਕਿ ਮੈਨੂੰ ਇੱਕ ਵਾਰੀ ਸਰਪੰਚੀ ਦੀ ਸੇਵਾ ਦਾ ਮੌਕਾ ਦਿਓ, ਤਾਂ ਜੋ ਪਿੰਡ ਦੇ ਵਿੱਚ ਵਿਕਾਸ ਕਾਰਜ ਜ਼ਰੂਰ ਪੂਰੇ ਹੋ ਸਕਣ। ਇਸ ਮੌਕੇ ਉਹਨਾਂ ਦੇ ਨਾਲ ਮੋਹਨ ਸਿੰਘ, ਇੰਦਰਜੀਤ ਸਿੰਘ, ਮਨਦੀਪ ਸਿੰਘ ਸ਼ਾਹਪੁਰ, ਵੋਟਰ ਤੇ ਸਪੋਰਟਰ ਭਾਰੀ ਗਿਣਤੀ ਵਿੱਚ ਹਾਜ਼ਰ ਸਨ। Doaba news twenty four shan ਲਈ ਅਜੇ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ ਸ਼ਾਹਪੁਰ ਤੋਂ Doaba news twenty shan ਲਈ ਵਿਸ਼ੇਸ਼ ਰਿਪੋਰਟ। ਜਿੱਦਾਂ ਤੁਸੀਂ ਪਿੰਡ ਸ਼ਾਹਪੁਰ ਤੋਂ ਸਰਪੰਚੀ ਦੇ ਪੇਪਰ ਭਰੇ ਆ, ਲੋਕਾਂ ਨੇ ਤੁਹਾਡੇ ਭਰੋਸਾ ਕਰ ਲੈਣਾ, ਤੁਹਾਨੂੰ ਸਰਪੰਚ ਹੀ ਬਣਾ ਦੇਣਗੇ। ਜਿਹੜੀਆਂ ਲੋਕਾਂ ਦੀਆਂ ਮੰਗਾਂ, ਕੀ ਮੰਗਾਂ ਕਿ ਤੁਸੀਂ ਮੰਗਾਂ ਪੂਰੀਆਂ ਕਰੋਗੇ? ਆਪਣਾ ਨਾਮ ਦੱਸ ਕੇ ਸਭ ਕਹਿਣਾ ਚਾਹੁੰਦੇ ਹੋ।
ਮੈਂ ਡਾਕਟਰ ਅਸ਼ਨੀ ਕੁਮਾਰ ਸ਼ਾਹਪੁਰੀ, ਪਿਛਲੇ ਕਈ ਸਾਲਾਂ ਤੋਂ ਪਿੰਡ ਦੇ ਵਿੱਚ ਮੈਨੂੰ ਪਿੰਡ ਵਾਸੀਆਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸੇਵਾ ਕਰਨ ਦਾ ਮੌਕਾ ਆਲਰੇਡੀ ਦਿੱਤਾ ਹੋਇਆ ਆ। ਕਿਸੇ ਦਾ ਕੋਈ ਵੀ ਕੰਮ ਜਿਹੜੇ ਮੇਰੇ ਅਧਿਕਾਰ ਖੇਤਰ ਵਿੱਚ ਅਤੇ ਮੇਰੀ ਪਹੁੰਚ ਮੁਤਾਬਕ ਹੁੰਦਾ ਆ, ਉਹਨੂੰ ਮੈਂ ਪਹਿਲਾਂ ਵੀ ਆਪਣੇ ਤਨਦੇਹੀ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਅਤੇ ਜੋ ਇਸ ਵਾਰ ਦੋ ਹਜ਼ਾਰ ਚੌਵੀ ਦੀ ਜਿਹੜੀ ਆ ਹੁਣ ਇਲੈਕਸ਼ਨ ਹੋ ਰਹੀ ਆ ਪੰਚਾਇਤੀ, ਇਹਦੇ ਵਿੱਚ ਮੈਨੂੰ ਫਿਰ ਪਿੰਡ ਵਾਸੀਆਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਹੱਲਾਸ਼ੇਰੀ ਦੇ ਕੇ ਆਪਣੇ ਸਰਪੰਚੀ ਦੇ ਉਮੀਦਵਾਰ ਵਜੋਂ ਮੈਨੂੰ ਜਿਹੜਾ ਆ ਉਹਨਾਂ ਨੇ ਥਾਪਣਾ ਦਿੱਤੀ ਆ। ਔਰ ਮੇਰੇ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ, ਮੇਰੇ ਗ੍ਰੈਂਡਫਾਦਰ, ਉਹਨਾਂ ਨੇ ਵੀ ਪਿੰਡ ਦੀ ਸੇਵਾ ਕੀਤੀ ਸੀ, ਬਤੌਰ M L A, M P election ਲੜਦੇ ਰਹੇ ਆ। ਅਤੇ ਹੁਣ ਇਸ ਇਲੈਕਸ਼ਨ ਮੁਤਾਬਕ ਜੇਕਰ ਮੈਨੂੰ ਸਾਰੇ ਜਿਹੜੇ ਆ ਹੱਲਾਸ਼ੇਰੀ ਦੇ ਕੇ ਆਪਣੀ ਮਿਹਨਤ ਦੇ ਨਾਲ ਵੱਧ ਤੋਂ ਵੱਧ ਵੋਟ 'ਤੇ ਸਪੋਰਟ ਕਰਕੇ ਸਰਪੰਚੀ ਕਰਨ ਦਾ ਮੌਕਾ ਦਿੰਦੇ ਆ, ਤਾਂ ਮੈਂ ਪਿੰਡ ਦੀਆਂ ਜਿਹੜੀਆਂ ਬੁਨਿਆਦੀ ਲੋੜਾਂ ਆ ਉਹਨਾਂ ਨੂੰ ਪੂਰੀਆਂ ਕਰਨ 'ਤੇ ਧਿਆਨ ਦੇਵਾਂਗਾ, ਜੋ ਕਿ ਸਾਡੇ ਜਿਹੜੀਆਂ ਪਿਛਲੀਆਂ ਜਿੰਨੀਆਂ ਵੀ ਪੰਚਾਇਤਾਂ ਹੋਈਆਂ ਆ, ਉਹਨਾਂ ਨੇ ਅੱਜ ਤੱਕ ਇਹਨਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ।
ਤੁਹਾਡੇ ਪਿੰਡ ਦੀਆਂ ਕੀ ਬੁਨਿਆਦੀ ਲੋੜਾਂ ਨੇ?
ਜਿਵੇਂ ਕਿ ਸਾਡੇ ਪਾਣੀ ਪਿੰਡ ਦਾ ਜਿਹੜਾ ਪਾਣੀ ਆ ਉਹ ਖਰਾਬ ਹੈਗਾ ਆ, ਉਹਦੇ ਲਈ ਮੈਂ ਪਾਣੀ ਵਾਲੀ ਟੈਂਕੀ ਜਿਹੜੀ ਆ ਉਹਦਾ ਜਿਹੜਾ ਅਰੇਂਜ ਕਰਵਾਉਣ ਦਾ ਪ੍ਰਬੰਧ ਕਰਾਂਗੇ। ਅਤੇ ਹੈਲਥ ਨੂੰ ਮੁੱਖ ਰੱਖਦੇ ਹੋਏ ਮੁਹੱਲਾ ਕਲੀਨਿਕ ਅਤੇ ਬੱਚਿਆਂ ਦੇ ਜਿਹੜੀ ਖੇਡ ਗਰਾਊਂਡ ਆ, ਉਹਦੀ ਅਸੀਂ ਜਿਹੜੀ ਆ ਸਟੇਡੀਅਮ ਦੀ ਮੰਗ ਕੀਤੀ ਹੋਈ ਆ ਆਲਰੇਡੀ ਸਰਕਾਰ ਤੋਂ, ਉਹ ਵੀ ਪੂਰੀ ਕਰਾਵਾਂਗੇ। ਫਿਰ ਸਾਡੀਆਂ ਜਿਹੜੀਆਂ ਦੋ ਸੜਕਾਂ ਪੱਕੀਆਂ ਆ ਅਤੇ ਦੋ ਕੱਚੀਆਂ ਆ, ਜਿਹੜੀਆਂ ਕਿ ਮੰਡੀ ਬੋਰਡ ਦੇ ਅਧੀਨ ਆਉਂਦੀਆਂ। ਜਿਹੜੀਆਂ ਕੱਚੀਆਂ ਸੜਕਾਂ ਉਹਨਾਂ ਨੂੰ ਪੱਕੇ ਕਰਨ ਦੀ ਔਰ ਜਿਹੜੀਆਂ ਆਲਰੇਡੀ ਕੱਚੀਆਂ ਆ ਉਹਨਾਂ ਦੀ ਰਿਪੇਅਰ ਦੀ ਅਸੀਂ ਜਿਹੜੀ ਆ ਮੰਗ ਕੀਤੀ ਹੋਈ ਆ, ਬਹੁਤ ਜਲਦੀ ਜਿਹੜੀ ਆ ਉਹ ਪੂਰੀ ਹੋ ਜਾਏਗੀ।
ਜਿੰਨੇ ਤੁਸੀਂ ਕਹਿੰਦੇ ਵੀ ਮੈਨੂੰ ਪਿੰਡ ਵਾਸੀ ਬੜਾ ਭਰੋਸਾ ਦੇ ਰਹੇ ਆ, ਪਿੰਡ ਵਾਸੀਆਂ ਨੇ ਭਰੋਸਾ ਕਰਕੇ ਜੇ ਤੁਸੀਂ ਸਰਪੰਚ ਬਣ ਗਏ, ਤੁਸੀਂ ਜਿਹੜੀਆਂ ਮੰਗਾਂ ਕਹੀਆਂ ਪੂਰੀਆਂ ਕਰਵਾ ਸਕੋਗੇ?
ਬਿਲਕੁਲ ਜੀ, ਇਹਨਾਂ ਤੋਂ ਉੱਪਰ ਹੋਰ ਵੀ ਕਰਾਂਗੇ। ਜਿਵੇਂ ਸਾਡੇ ਪਿੰਡ ਦੇ ਵਿੱਚ ਸੀਵਰੇਜ ਦੀ ਲੋੜ ਆ ਔਰ ਦੋਨਾਂ ਛੱਪੜਾਂ ਦੇ ਉੱਪਰ ਵਾਟਰ ਟਰੀਟਮੈਂਟ ਪਲਾਂਟ ਦੀ ਵੀ ਲੋੜ ਆ, ਅਤੇ ਮੈਂ ਪੂਰੀ ਤਨਦੇਹੀ ਦੇ ਨਾਲ ਕੋਸ਼ਿਸ਼ ਕਰਕੇ, ਮਿਹਨਤ ਕਰਕੇ ਇਹਨਾਂ ਦੀਆਂ ਉਮੀਦਾਂ ਦੇ ਉੱਪਰ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।
ਜਿੱਦਾਂ ਮਾਪਿਆਂ ਦੀ ਇੱਕ ਹੋਰ ਉਮੀਦ ਹੁੰਦੀ ਹੈ ਵੀ ਸਾਡੇ ਪਿੰਡਾਂ ਦੇ ਵਿੱਚ ਸਰਕਾਰੀ ਸਕੂਲ ਹੈ, ਸਰਕਾਰੀ ਸਕੂਲ ਹੁੰਦੇ ਆ, ਟੀਚਰ ਉੱਥੇ ਘੱਟ ਹੁੰਦੇ, ਬੱਚੇ ਜ਼ਿਆਦਾ। ਤੁਸੀਂ ਆਪਣੇ ਸਕੂਲ ਦੇ ਵਿੱਚ ਤੁਸੀਂ ਟੀਚਰ ਪੂਰੇ ਆ ਕਿ ਜਾਂ ਪੂਰੇ ਕਰਵਾਓਗੇ?
ਸਾਡੇ ਸਕੂਲ ਦੇ ਵਿੱਚ ਟੀਚਰ ਪੂਰੇ ਆ, ਬਟ ਹੁਣ ਜਿਹੜਾ ਆ ਜਿੱਦਾਂ ਲੋਕਾਂ ਦਾ ਰੁਝਾਨ ਪ੍ਰਾਈਵੇਟ ਸਕੂਲਾਂ ਵੱਲ ਹੋਣ ਕਰਕੇ ਬੱਚਿਆਂ ਦੀ ਤਾਦਾਦ ਥੋੜ੍ਹੀ ਘੱਟ ਆ। ਅਸੀਂ ਜਿਹੜਾ ਆ ਸਰਕਾਰ ਤੋਂ ਪੁਰਜ਼ੋਰ ਮੰਗ ਕਰਾਂਗੇ ਕਿ ਸਾਨੂੰ ਜਿਹੜੀ ਆ ਇੱਥੇ ਅੰਗਰੇਜ਼ੀ ਸਕੂਲਾਂ ਦੀ ਤਰਜ਼ ਦੇ ਉੱਪਰ nursery, L K G, U K G ਦੀਆਂ ਕਲਾਸਾਂ ਸਟਾਰਟ ਕੀਤੀਆਂ ਜਾਣ, ਤਾਂ ਕਿ ਉਹਨਾਂ ਨੂੰ ਅਸੀਂ ਜਿਹੜਾ ਆ ਸਿੱਖਿਆ ਦਾ ਪੱਧਰ ਜਿਹੜਾ ਆ ਉਹ ਵਧੀਆ ਸਿੱਖਿਆ ਦੇ ਸਕੀਏ।